ਹਾਂਜੀ, ਕੀ ਨਾਮ ਹੈ ਵੀਰੇ?
ਨਾਮ ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਜੀ, ਅ, ਲੋਕ ਸਭਾ ਚੋਣਾਂ ਜੋ ਆ ਰਹੀਆਂ ਨੇ, ਇੱਕ ਜੂਨ ਨੂੰ VOTING ਹੋਣੀ ਹੈ, ਤੇ ਕਿਵੇਂ ਦੇਖਦੇ ਹੋ ਕਿ ਉਮੀਦਵਾਰ ਨੂੰ ਤਰਜੀਹ ਲੋਕ ਦੇਣਗੇ ਜਾਂ ਪਾਰਟੀ ਨੂੰ ਤਰਜੀਹ ਮਿਲਦੀ ਜੀ?
ਦੇਖੋ ਸਰ ਜੀ, ਅਸੀਂ ਹੈਗੇ ਜੱਟ ਜ਼ਿਮੀਂਦਾਰ।
ਹਾਂਜੀ।
ਸਿੱਧੀ ਸਿੱਧੀ ਗੱਲ ਆ ਵੀ ਆਪਣਾ ਤਾਂ ਇੱਧਰ ਨੂੰ ਇੰਟਰਸਟ ਹੀ ਕੋਈ ਨਹੀਂ ਹੈਗਾ। ਸਿੱਧੀ ਮੇਨ ਮੁੱਦੇ ਵਾਲੀ ਗੱਲ ਇਹ ਆਉਂਦੀ ਆ ਵੀ ਜਿਹੜਾ ਪਾਰਟੀ ਦੇ ਵਿੱਚ ਕੋਈ ਵੀ ਬੰਦਾ ਆਂਦਾ ਆ, ਜੇ ਅਗਰ ਉਹਦੇ ਕੰਮਕਾਰ ਦੇਖ ਲਈਏ ਤਾਂ ਜਿਹੜੇ ਵਾਅਦੇ ਹੁੰਦੇ ਆ ਕਦੀ ਪੂਰੇ ਨਹੀਂ ਹੁੰਦੇ, ਤੇ ਆਪਣੇ ਉਹ ਟਾਈਮ ਪੂਰਾ ਕਰਕੇ ਚੱਲ ਜਾਂਦਾ, ਅਗਲੀ ਪਾਰਟੀ ਆ ਜਾਂਦੀ ਆ, ਅਗਲਾ ਬੰਦਾ ਆਪਣੇ ਵਾਅਦੇ ਕਰਕੇ ਚੱਲ ਜਾਂਦਾ, ਫਿਰ ਇੱਦਾਂ ਰਿਪੀਟ ਤੋਂ ਰਿਪੀਟ ਚੱਲਦੀ ਰਹਿੰਦੀ ਆ। ਤੇ ਕਦੀ ਵੀ ਕਿਸੇ ਸਰਕਾਰ ਦੇ ਕੋਈ ਵੀ ਹੰਡਰਡ ਪਰਸੈਂਟ ਜਿਹੜੇ ਵਰਕ ਦੱਸੇ ਹੋ ਆ, ਉਹ ਕਦੀ ਵੀ ਕੰਪਲੀਟ ਨਹੀਂ ਹੁੰਦੇ। ਤਾਂ ਕੰਪਲੀਟ ਦੇ ਹਿਸਾਬ ਨਾਲ ਤਾਂ ਫਿਰ ਇਸ ਤਰ੍ਹਾਂ ਵਾਅਦੇ ਜਿਹੜੇ ਆ ਵਾਅਦੇ ਹੀ ਰਹਿ ਜਾਂਦੇ ਆ। ਤੇ ਇਸ ਮੁੱਦੇ ਦੇ ਤੌਰ ਤੇ ਤਾਂ ਜੇ ਮੰਨੀਏ ਵੀ ਤਿੰਨ ਹੈਗੀਆਂ ਪਾਰਟੀਆਂ, ਤੇ ਤਿੰਨਾਂ ਦੇ ਵਿੱਚੋਂ ਸਾਰਿਆਂ ਤੇ ਜੇ ਕਿਤੇ ਮੇਨ ਮੇਨ ਅਸੀਂ ਮੈਂਬਰ ਦੇਖੀਏ ਤਾਂ ਸ- ਵਿੱਚੋਂ ਕਾਫੀ ਵਿੱਚ ਕਰਪਟ ਬੰਦੇ ਵੀ ਹੈਗੇ ਆ। ਜੇ ਅਗਰ ਕਰਪਟ ਬੰਦੇ ਆ ਤੇ ਵਿੱਚ ਜਿਹੜੇ ਖਰੇ ਬੰਦੇ ਵੀ ਆ, ਉਹ ਕਹਿੰਦੇ ਹੁੰਦੇ ਸੇਬ ਦੀ ਪੇਟੀ ਦੇ ਵਿੱਚ ਇੱਕ ਵੀ ਦਾਗ ਲੱਗ ਜਾਵੇ ਤਾਂ ਸਾਰਾ ਹੀ ਹੋ ਜਾਂਦਾ ਕਰਪਟ। ਇਸ ਮੁੱਦੇ ਤੇ ਮੈਂ ਤਾਂ ਸਾਰਿਆਂ ਨੂੰ ਫਿਰ ਇਸ ਹਿਸਾਬ ਨਾਲ ਨਿਗਾਹ ਨਾਲ, ਸੇਬ ਦੀ ਪੇਟੀ ਦੇ ਹਿਸਾਬ ਨਾਲ ਦੇਖਾਂਗਾ। ਤਾਂ ਉਹ ਬਸ ਮੇਰਾ ਇਹ ਰਿਵਿਊ ਆ ਸਰ।
ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਗੁਰਮੀਤ ਸਿੰਘ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਉਮੀਦਵਾਰ ਨੂੰ ਜ਼ਿਆਦਾ ਪਸੰਦ ਕਰਨਗੇ ਲੋਕ ਜਾਂ ਪਾਰਟੀ ਨੂੰ ਜੀ?
ਕੋਈ ਵੀ ਉਮੀਦਵਾਰ ਆ ਆ ਜਾਏ ਜੀ, ਕਿਸੇ ਨੇ ਕਿਸਾਨਾਂ ਦਾ ਕੁਛ ਨਹੀਂ ਸੋਚਿਆ ਅੱਜ ਤੱਕ। ਦੇਖੋ ਕਦੋਂ ਦੇ ਉਸ ਬਾਰਡਰਾਂ ਤੇ ਬੈਠੇ ਕਿਸਾਨ, ਸਰਦੀ ਵੀ ਗਈ, ਗਰਮੀ ਵੀ ਆ ਗਈ, ਕੋਈ ਕਿਸੇ ਦਾ ਕਿਸਾਨ ਦਾ ਕਿਸੇ ਨੇ ਸੋਚਿਆ ਕੁਛ ਵੀ? ਉਹ ਵਿਚਾਰੇ ਉੱਥੇ ਭੁੱਖ, ਬੱਚੇ ਵੀ ਉਹਨਾਂ ਦੇ ਪਿੱਛੇ ਤੜਫਦੇ ਆ, ਕੰਮ ਦੇ ਦਿਨ ਆ, ਕੋਈ ਸਰਕਾਰ ਸੋਚਦੀ ਆ? ਕੀ ਕਿਸੇ ਨੂੰ ਵੋਟਾਂ ਪਾ ਕੇ ਅਸੀਂ ਕਰ ਲੈਣਾ? ਠੀਕ ਆ ਨਾ ਗੱਲ ਸਾਡੀ?
ਤੇ ਅ, ਮੋਦੀ ਸਰਕਾਰ ਤੋਂ ਪਹਿਲਾਂ ਜੇ ਫੈਸਲੇ ਕਿਸਾਨਾਂ ਦੇ ਹੱਕ ਵਿੱਚ ਕੀਤੇ ਗਏ ਸੀ ਤਾਂ ਹੀ ਧਰਨਾ ਚੁੱਕਿਆ ਗਿਆ ਸੀ ਦਿੱਲੀ ਤੋਂ।
ਨਹੀਂ, ਸਾਡੇ ਹਿਸਾਬ ਨਾਲ ਤਾਂ ਕੋਈ ਫੈਸਲਾ ਨਹੀਂ ਸੀ ਹੋਇਆ। ਕੀ ਫੈਸਲਾ ਹੋਇਆ ਇਹ ਦੱਸੋ ਸਾਨੂੰ। ਤੇ ਜੇ ਫੈਸਲਾ ਹੋਇਆ ਹੁੰਦਾ ਤਾਂ ਕਿਸਾਨ ਕਿਉਂ ਬਹਿੰਦੇ ਉੱਥੇ ਜਾ ਕੇ ਦੁਬਾਰਾ? ਜੇ ਕੋਈ ਫੈਸਲਾ ਪਹਿਲੇ ਹੋਇਆ ਹੁੰਦਾ, ਕਾਹਤੇ ਕਿਸਾਨ ਬਹਿੰਦੇ ਉੱਥੇ ਜਾ ਕੇ? ਘਰਾਂ 'ਚੋਂ ਬੱਚੇ ਉਹਨਾਂ ਦੇ ਵਿਚਾਰੇ ਘਰਾਂ 'ਚ ਬੈਠੇ, ਉਹ ਦੇਖਦੇ ਮਾਂ-ਬਾਪ ਨੂੰ, ਸਾਡੇ ਕਿੰਨੇ ਪੁੱਤ ਸ਼ਹੀਦ ਹੋ ਗਏ ਆ, ਕੋਈ ਕਿਸੇ ਨਾਲ ਕੋਈ ਕੁਛ ਨਹੀਂ। ਸਾਡੀ ਸਮਝ ਤੋਂ ਬਾਹਰ ਕੰਮ ਹੋਇਆ ਪਿਆ।
ਜੀ, ਕੀ ਕਹਿਣਾ ਚਾਹੋਗੇ ਵੋਟਾਂ ਨੂੰ ਲੈ ਕੇ ਜੀ?
ਮੈਂ ਕੁਝ ਨਹੀਂ, ਪੋਲੀਟੀਸ਼ੀਅਨ is very corrupt. ਤੁਹਾਨੂੰ ਦੱਸਿਆ, ਨੋਟਾ ਦੱਬਣਾ, ਨੋਟਾ ਦਬਾ ਦਿਆਂਗੇ ਬਸ, ਹੋਰ ਬਹੁਤਾ ਤਾਂ ਕੋਈ ਕਹਿਣਾ ਹੀ ਨਹੀਂ ਚਾਹੁੰਦੇ।
ਜਤਿੰਦਰ ਕੁਮਾਰ ਜੀ, ਲੋਕ ਸਭਾ ਚੋਣਾਂ ਜੋ ਆ ਰਹੀਆਂ ਨੇ, ਇੱਕ ਜੂਨ ਨੂੰ VOTING ਹੋਣੀ ਹੈ, ਤੇ ਕਿਵੇਂ ਦੇਖਦੇ ਹੋ ਕਿ ਉਮੀਦਵਾਰ ਨੂੰ ਲੋਕ ਪਸੰਦ ਕਰਨਗੇ ਜਾਂ ਪਾਰਟੀ ਨੂੰ?
ਦੇਖੋ ਜੀ, ਚਾਹੇ ਉਮੀਦਵਾਰ ਨੂੰ ਪਸੰਦ ਕਰ ਲਓ, ਇਹ ਬਾਅਦ ਵਿੱਚ ਜਦੋਂ ਟਿਕਟ ਨਹੀਂ ਮਿਲਦੀ ਪਾਰਟੀ ਬਦਲ ਲੈਂਦੇ ਆ। ਆਪਾਂ ਤਾਂ ਪਰ ਆਪਾਂ ਤਾਂ ਇੱਕ ਪਾਰਟੀ ਨਾਲ ਜੁੜੇ ਹੋਏ ਹਾਂ, ਕਾਂਗਰਸ ਪਾਰਟੀ ਨਾਲ। ਜੇ ਇਹਨੂੰ ਖੜਾ ਕਰ ਦੋਗੇ ਆਪਾਂ ਤਾਂ ਉਹਨੂੰ ਵੋਟ ਪਾਉਣੀ ਆ।
ਠੀਕ ਹੈ ਜੀ।
ਬਾਕੀ ਨਾ ਇਹਦਾ ਇਹੀ ਆ ਵੀ ਜੇ ਇਧਰੋਂ ਨਹੀਂ ਮਿਲਣੀ ਟਿਕਟ, ਉਹ ਨਹੀਂ ਦੂਜੀ ਪਾਰਟੀ ਚੱਲ ਜਾਣਾ। ਇਸ ਲਈ ਪਾਰਟੀ ਨੂੰ ਟਿਕਟ ਪਾਉਣੀ ਚਾਹੀ, ਵੋਟ ਪਾਉਣੀ ਚਾਹੀਦੀ ਆ। ਉਮੀਦਵਾਰ ਤਾਂ ਬਦਲੀ ਇੱਕ ਮਿੰਟ 'ਚ ਬਦਲ ਜਾਂਦਾ।